ਇਸ ਵਕਤ ਮਾਧੋਪੁਰ ਹੈਡ ਦੇ ਉੱਤੇ ਖੜੇ ਆ। ਉਹ ਫਲੱਡ ਗੇਟ ਅਸੀਂ ਤੁਹਾਨੂੰ ਦਿਖਾ ਦਈਏ, ਜੋ ਫਲੱਡ ਗੇਟ ਖੋਲ ਦਿੱਤੇ ਗਏ ਨੇ ਔਰ ਇਹ ਪਾਣੀ ਰਾਵੀ ਦਰਿਆ ਦੇ ਵਿੱਚ ਜਾ ਰਿਹਾ ਹੈ, ਜਿਸ ਨੇ ਕਈ ਪਿੰਡਾਂ ਸ਼ਹਿਰਾਂ ਨੂੰ ਮਾਰ ਕਰਨੀ ਹੈ। ਔਰ ਲਗਾਤਾਰ ਰਣਜੀਤ ਸਾਗਰ ਡੈਮ 'ਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ। ਇਸ ਕਾਰਨ ਇਸ ਪਾਣੀ ਨੂੰ ਰੋਕਣਾ ਨਾਮੁਮਕਿਨ ਹੋ ਗਿਆ, ਜਿਸ ਕਾਰਨ ਪਿਛਲੇ ਜਿਹੜੇ ਜੰਮੂ ਤੋਂ ਪੰਜਾਬ ਦਾ ਸੰਪਰਕ ਟੁੱਟ ਚੁੱਕਿਆ ਹੈ, ਧੁਲਸੀ ਬੰਨ ਟੁੱਟ ਚੁੱਕਿਆ ਹੈ ਔਰ ਕਈ ਪੁਲ ਟੁੱਟ ਚੁੱਕੇ ਨੇ। ਇਸੇ ਕਾਰਨ ਇਹ ਪਾਣੀ ਦੀਆਂ ਛੱਲਾਂ ਹੁਣ ਪੰਜਾਬ ਦੀ ਤਬਾਹੀ ਵੱਲ ਨੂੰ ਜਾਂਦੀ ਹੋਈ ਨਜ਼ਰ ਆ ਰਹੀ ਹੈ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਔਰ ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਅਸੀਂ ਕਦੇ ਅਜਿਹਾ ਮਾਹੌਲ, ਅਜਿਹੀ ਤਸਵੀਰ ਖਤਰਨਾਕ ਨਹੀਂ ਦੇਖੀ ਔਰ ਇਸ ਵਕਤ ਹਾਲਾਤ ਮਾੜੇ ਹੋ ਚੁੱਕੇ ਨੇ। ਜ਼ੂਮ ਕਰਕੇ ਦਿਖਾਇਆ ਜਾਵੇ, ਉਹ ਖਤਰੇ ਦੇ ਨਿਸ਼ਾਨ ਸੀਗੇ, ਉਹ ਖਤਰੇ ਦੇ ਨਿਸ਼ਾਨ ਜੋ ਹੈ ਉਸ ਤੋਂ ਪਾਣੀ ਉੱਪਰ ਚਲਾ ਗਿਆ ਹੈ। 1886 ਜਿੱਥੇ ਲਿਖਿਆ ਹੈ, ਉਸ ਨੂੰ ਵੀ ਪਾਣੀ ਪੂਰੀ ਤਰ੍ਹਾਂ ਆਪਣੇ ਅੰਦਰ ਰੋਕ ਚੁੱਕਿਆ ਹੈ ਉਸ ਨਿਸ਼ਾਨ ਨੂੰ ਔਰ ਪਾਣੀ ਇੰਨਾ ਜ਼ਿਆਦਾ ਛੱਡਿਆ ਜਾ ਰਿਹਾ। ਹੁਣ ਇੱਥੇ ਜੋਬਨ ਜ਼ੂਮ ਕਰਕੇ ਦਿਖਾਇਆ ਜਾਵੇ, ਉਹ ਇਹ ਫਲੱਡ ਹੈਡ ਦੇ ਖੋਲੇ ਗਏ ਨੇ। ਸਭ ਤੋਂ ਪਹਿਲਾਂ ਤੁਹਾਨੂੰ ਇਹ ਮਾਧੋਪੁਰ ਹੈਡ ਦੀ ਐਕਸਕਲੂਸਿਵ ਰਿਪੋਰਟ ਦਿਖਾ ਰਹੇ ਹਾਂ। ਇਸ ਥਾਂ ਤੋਂ ਹੁਣ ਤੁਹਾਨੂੰ ਅਸੀਂ ਇਹ ਪਾਣੀ ਸਮਝਾਉਣੇ ਆ, ਇਹ ਪਾਣੀ ਜਾਣਾ ਕਿੱਧਰ ਨੂੰ ਹੈ। ਇਹ ਰਾਵੀ ਦੇ ਵਿੱਚ ਪਾਣੀ ਜਾ ਰਿਹਾ ਹੈ, ਜਿਸ ਨੇ ਹਰੀਕੇ ਹੈਡ ਤੋਂ ਸੰਗਮ ਕਰਦਾ ਹੋਇਆ ਬਿਆਸ ਸਤਲੁਜ। ਇਸ ਦੀ ਮਾਰ ਕਦੇ ਗੁਰਦਾਸਪੁਰ ਨੂੰ ਨਹੀਂ, ਸਿੱਧੇ ਪੰਜਾਬ ਨੂੰ ਪੈਣੀ ਹੈ ਔਰ ਨਾਲ ਦੀ ਨਾਲ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਦਾ ਇਲਾਕਾ ਇਹ ਪਾਣੀ ਤੇਜ਼ੀ ਨਾਲ ਅੱਗੇ ਦੇਖ ਲਵੇਗਾ। 15-20 ਮਿੰਟ ਦੇ ਅੰਦਰ ਅੰਦਰ ਸ਼ਹਿਰ ਦੇ ਵਿੱਚ ਪਾਣੀ ਦਾਖਲ ਹੋ ਸਕਦਾ ਹੈ। ਹੁਣ ਦੋਸਤੋ, ਇੱਧਰ ਤੁਹਾਨੂੰ ਅਸੀਂ ਤਸਵੀਰ ਤੁਹਾਨੂੰ ਉੱਧਰ ਲੈ ਕੇ ਚੱਲਦੇ ਹਾਂ। ਪਾਣੀ ਨੱਕੋ ਨੱਕ ਭਰਿਆ ਹੋਇਆ ਹੈ। ਤੇ ਇਹ ਪਾਣੀ ਇਸ ਵਕਤ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਇਹ ਪਾਣੀ ਹੁਣ ਦੇਖਦਿਆਂ ਦੇਖਦਿਆਂ ਇੰਨਾ ਜ਼ਿਆਦਾ ਵੱਧ ਗਿਆ ਕਿ ਇਹ ਪਾਣੀ ਨੂੰ ਰੋਕਣਾ ਪਿਆ। ਬਿਲਕੁਲ ਖਤਰੇ ਦੇ ਨਿਸ਼ਾਨ ਤੋਂ ਇਹ ਪਾਣੀ ਆ ਚੁੱਕਿਆ ਹੈ। ਤੇ ਪਹਾੜਾਂ 'ਚ ਲਗਾਤਾਰ ਮੀਂਹ ਪਿਆ ਤਾਂ ਇਹ ਪਾਣੀ ਇਸ ਬੰਨ ਨੂੰ ਵੀ ਤੋੜ ਕੇ ਅੱਗੇ ਲੈ ਜਾਵੇਗਾ। ਹੁਣ ਤੁਸੀਂ ਇਹ ਤਸਵੀਰ ਦੇਖੋ, ਰਣਜੀਤ ਸਾਗਰ ਡੈਮ ਪੂਰੀ ਤਰ੍ਹਾਂ ਨੱਕੋ ਨੱਕ ਭਰ ਚੁੱਕਿਆ ਹੈ। ਇਸੇ ਕਾਰਨ ਇਹ ਸਾਰੇ ਗੇਟ ਖੋਲੇ ਗਏ ਨੇ। ਜੋਬਨ, ਇੱਧਰ ਆਇਆ ਜਾਵੇ, ਉਹ ਫਲੱਡ ਗੇਟ ਦਿਖਾਇਆ ਜਾਵੇ। ਇਹ ਗੇਟ ਦਿਖਾਇਆ, ਇਸ ਤਰੀਕੇ ਨਾਲ ਇਹ ਗੇਟ ਖੋਲੇ ਜਾਂਦੇ ਨੇ। ਅਸੀਂ ਇਸ ਵਕਤ ਇਸ ਕਰਕੇ ਦਿਖਾ ਰਹੇ ਹਾਂ, ਸੁਚੇਤ ਕਰ ਰਹੇ ਹਾਂ ਲੋਕਾਂ ਨੂੰ ਕਿ ਆਪਣਾ ਧਿਆਨ ਦੇ ਨਾਲ ਰਹੋ, ਕਿਉਂਕਿ ਫਲੱਡ ਗੇਟ ਜੋ ਹੈ ਪੂਰੀ ਤਰ੍ਹਾਂ ਇਸ ਵਕਤ ਨੁਕਸਾਨ ਕਰ ਸਕਦੇ ਆ। ਜੋਬਨ, ਨਜ਼ਦੀਕ ਆ ਜਾਵੇ, ਉਹ ਗੇਟ ਦਿਖਾਓ। ਉਸ ਗੇਟ ਨੂੰ ਪੂਰਾ ਉੱਪਰ ਚੁੱਕ ਲਿੱਤਾ ਗਿਆ। ਪਹਿਲਾਂ ਥੋੜੇ ਥੋੜੇ ਚੁੱਕੇ ਸੀ, ਹੁਣ ਪੂਰਾ ਉੱਪਰ ਚੱਕ ਲਿਆ ਗਿਆ ਹੈ। ਇਸ ਕਾਰਨ ਇਹ ਪਾਣੀ ਦੀਆਂ ਛੱਲਾਂ ਲਗਾਤਾਰ ਬਿਆਸ ਯਾਨੀ ਕਿ ਰਾਵੀ ਦੇ ਵਿੱਚ ਜਾ ਰਹੀ ਹੈ। ਪਿਛਲੇ ਜੋ ਅਸੀਂ ਕਹਿ ਲਈਏ ਕਿ ਹੋਰ ਜਿਹੜੇ ਪਿਛਲੇ ਦਰਿਆ ਨੇ, ਉਹਨਾਂ ਦਾ ਸੁਮੇਲ ਪਕੌੜਾ ਪੱਤਣ ਹੁੰਦਾ ਇਹਨਾਂ ਦੇ ਨਾਲ, ਕਿਉਂਕਿ।
ਫਿਲਹਾਲ ਇਹ ਸਿਰਫ ਜੋ ਚੰਬਾ ਅਸੀਂ ਕਹਿ ਦਈਏ ਹੈ, ਜੋ ਜੰਮੂ ਦੇ ਵਿੱਚ ਪਾਣੀ ਜਿਹੜਾ ਇਹ ਉਹ ਹੈ, ਇਸ ਦਾ ਸੁਮੇਲ ਅੱਗੇ ਮਕੌੜਾ ਪੱਤਣ ਹੋਣਾ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਜਦੋਂ ਇਹ ਧਰਤੀ ਨੁਕਸਾਨੀ ਜਾਂਦੀ ਹੈ, ਮਕੌੜਾ ਪੱਤਣ ਤੋਂ ਕਹਿਰ ਹੋਣਾ ਸ਼ੁਰੂ ਹੁੰਦਾ। ਕਿਉਂਕਿ ਨਜ਼ਦੀਕ ਆਇਆ ਜਾਵੇ, ਇਧਰਲੇ ਪਾਸੇ ਇਹ ਕੈਮਰੇ ਨੂੰ ਦਿਖਾਇਆ ਜਾਵੇ ਕਿਵੇਂ ਪਾਣੀ ਢਾਹ ਲਾਉਂਦਾ ਹੋਇਆ, ਇਹ ਗੇਟ ਨੂੰ ਚੀਰਦਾ ਹੋਇਆ ਜਾਂਦਾ, ਤੁਸੀਂ ਦੇਖ ਸਕਦੇ ਹੋ। ਇੱਥੋਂ ਨੱਕੋ ਨੱਕ ਭਰ ਚੁੱਕਿਆ ਹੈ। ਹੁਣ ਅਸੀਂ ਤੁਹਾਨੂੰ ਉਸ ਡੈਮ ਦੀ ਤਸਵੀਰ ਇੱਥੋਂ ਦਿਖਾਉਣੇ ਆ, ਇਸ ਥਾਂ ਤੋਂ, ਮਾਧੋਪੁਰ ਹੈਡ ਤੋਂ। ਉਹ ਕਿਉਂ ਕਿਹਾ ਜਾਂਦਾ ਕਿ ਡੈਮ ਜਿਹੜਾ ਆ ਉਹ ਪੂਰੀ ਤਰ੍ਹਾਂ ਭਰ ਚੁੱਕਿਆ ਹੈ। ਹੁਣ ਬਿਲਕੁਲ ਸਾਡੇ ਲੈਵਲ ਤੇ ਪਾਣੀ ਆ ਚੁੱਕਿਆ ਹੈ, ਸਾਡੇ ਲੈਵਲ ਤੇ ਪਾਣੀ ਆ ਚੁੱਕਿਆ ਹੈ। ਇਸ ਕਾਰਨ ਇਹ ਪਾਣੀ ਭਰ ਚੁੱਕਿਆ ਸੀ, ਇਸ ਨੂੰ ਇੱਥੇ ਕੰਟਰੋਲ ਕਰਨਾ ਬਹੁਤ ਮੁਸ਼ਕਲ ਸੀ। ਇਸ ਕਰਕੇ 1,37,000 ਕਿਊਸਕ ਪਾਣੀ ਜੋ ਹੈ ਬੀਤੇ ਦਿਨ ਇੱਥੋਂ ਰਾਵੀ 'ਚ ਛੱਡਿਆ ਗਿਆ ਤੇ ਰਾਵੀ 'ਚ ਛੱਡਦੇ ਛੱਡਦੇ ਫਿਰ ਪਾਣੀ ਜੋ ਹੈ ਦੀਨਾ ਨਗਰ, ਪਾਣੀ ਡੇਰਾ ਬਾਬਾ ਨਾਨਕ, ਪਾਣੀ ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਸ ਪਾਸੇ ਜਿਹੜਾ ਬਰਸਾਤੀ ਨਾਲੇ ਨੇ, ਉਹਨਾਂ ਨੂੰ ਵੀ ਪਾਣੀ ਛੱਡਿਆ ਜਾ ਰਿਹਾ ਹੈ। ਵੱਡਾ ਨੁਕਸਾਨ ਹੋ ਰਿਹਾ ਹੈ। ਇੱਥੇ ਪੁਲਿਸ ਅਫਸਰ ਵੀ ਮੌਜੂਦ ਹੈ। ਪੁਲਿਸ ਕਰਮੀ ਆਪਣੀ ਜਾਨ ਦੀ ਬਾਜ਼ੀ ਲਾ ਕੇ ਲੋਕਾਂ ਨੂੰ ਅਪੀਲ ਕਰ ਰਹੇ ਕਿ ਇੱਥੇ ਨਾ ਆਓ। ਸਾਨੂੰ ਵੀ ਉਹਨਾਂ ਨੇ ਬਹੁਤ ਕਿਹਾ ਕਿ ਨਾ ਜਾਓ, ਪਰ ਸਾਡਾ ਇਹ ਤੁਹਾਨੂੰ ਦਿਖਾਉਣ ਦਾ ਮਕਸਦ ਹੈ ਕਿ ਤੁਹਾਨੂੰ ਅੱਗੇ ਅਵੇਅਰ ਹੋਣਾ ਪੈਣਾ ਹੈ। ਤੁਹਾਡਾ ਨੁਕਸਾਨ ਹੋ ਸਕਦਾ। ਦਿਨ ਰਾਤ ਡਿਊਟੀ ਕੀਤੀ ਹੈ ਪੁਲਿਸ ਨੇ, ਦੇ ਵਿੱਚ ਪੁਲਿਸ ਕਰਮੀ ਵੀ ਮੌਜੂਦ ਹੈ ਕਿ ਦਿਨ ਰਾਤ ਲੱਗੇ ਹੋਏ ਸਰ, ਇਸ ਤਰੀਕੇ ਦਾ ਨੁਕਸਾਨ ਹੋ ਰਿਹਾ, ਕਹਿਣਾ ਚਾਹੋਗੇ? ਉਹ ਡਿਊਟੀ ਨਿਭਾ ਰਹੇ ਨੇ, ਡਿਊਟੀ ਦੇ ਉੱਤੇ ਨੇ। 2 ਮਿੰਟ ਇੱਥੇ ਨਜ਼ਦੀਕ ਆਓ। ਇਹ ਤਸਵੀਰ ਬਹੁਤ ਮੇਨ ਹੈਡ ਹੈ। ਇਹ ਮੇਨ ਹੈਡ ਤੁਸੀਂ ਦੇਖ ਸਕਦੇ ਹੋ, UBDC। ਇਸ ਹੈਡ ਦੇ ਉੱਤੋਂ ਪਾਣੀ ਇੰਨਾ ਜ਼ਿਆਦਾ ਭਰ ਚੁੱਕਿਆ ਹੈ। ਇਧਰੋਂ ਇਹ ਤਸਵੀਰ, ਇਹ ਕਿਸੇ ਪਹਾੜੀ ਇਲਾਕੇ ਦੇ ਵਿੱਚ ਨਹਿਰਾਂ ਦਾ ਰੂਪ ਹੁੰਦਾ ਇਸ ਤਰੀਕੇ ਦਾ ਮਾਹੌਲ ਜੋ ਹਾਲਾਤ ਜੋ ਬਣਦੇ ਜਾ ਰਹੇ ਨੇ। ਇਸੇ ਕਾਰਨ ਕਹਿੰਦੇ ਆ ਕਿ ਨੁਕਸਾਨ ਨਾ ਵੱਡਾ ਹੋਵੇ। ਤੁਸੀਂ ਬਿਲਕੁਲ ਬਨੇਰੇ ਤੇ ਦੇਖੋ, ਇਹ ਡੈਮ ਦਾ ਪਾਣੀ ਭਰ ਚੁੱਕਿਆ ਹੈ, ਪੂਰੀ ਤਰ੍ਹਾਂ ਭਰ ਚੁੱਕਿਆ ਹੈ ਔਰ ਸਾਰੇ ਫਲੱਡ ਗੇਟ ਆ ਤੁਸੀਂ ਦੇਖ ਸਕਦੇ ਹੋ, ਇੱਕ ਫਲੱਡ ਗੇਟ, ਉਹ ਦੂਸਰਾ ਫਲੱਡ ਗੇਟ, ਇਹ ਤੀਸਰਾ ਫਲੱਡ ਗੇਟ, ਯਾਨੀ ਕਿ ਸਾਰੇ ਗੇਟ ਖੋਲ ਦਿੱਤੇ ਗਏ ਨੇ, ਤੁਹਾਡਾ ਵੱਡਾ ਨੁਕਸਾਨ ਨਾ ਹੋਵੇ। ਇੱਥੇ ਪੁਲਿਸ ਚੌਂਕੀ ਹੈ, ਉਹ ਵੀ ਨੁਕਸਾਨੀ ਗਈ ਹੈ। ਮਾਧੋਪੁਰ ਹੈਡ ਦੇ ਉੱਤੇ ਖੜੇ ਹਾਂ ਇਸ ਵਕਤ ਅਸੀਂ। ਇਸ ਕਰਕੇ ਇਸ ਥਾਂ ਤੇ ਆਏ ਹਾਂ ਕਿ ਇਸ ਥਾਂ ਤੋਂ ਤਬਾਹੀ ਸ਼ੁਰੂ ਹੋ ਰਹੀ ਹੈ। ਇਸ ਥਾਂ ਤੋਂ ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ ਕਿ ਡੈਮ ਦੇ ਵਿੱਚ ਜਦੋਂ ਪਾਣੀ ਇਸ ਤਰੀਕੇ ਨਾਲ ਭਰ ਜਾਂਦਾ ਹੈ, ਉਦੋਂ ਫਿਰ ਨੁਕਸਾਨ ਬਹੁਤ ਵੱਡਾ ਹੁੰਦਾ ਹੈ। ਜੇ ਇਸ ਨਹਿਰ ਦੀ ਲੰਬਾਈ ਦੀ ਅਸੀਂ ਗੱਲ ਕਰੀਏ, ਨਹਿਰ ਦੀ ਲੰਬਾਈ ਵੀ ਇੱਥੇ ਲਿਖੀ ਹੋਈ ਹੈ, 30.30 ਮੀਲ ਹੈ। ਛੋਟੀਆਂ ਨਹਿਰਾਂ ਦੀ ਲੰਬਾਈ 243.12 ਮੀਲ ਹੈ ਔਰ ਮਾਈਨਰ ਅਤੇ ਸੂਏ ਦੀ ਲੰਬਾਈ 170 ਮੀਲ ਹੈ। ਤਾਂ ਹਵਾਲਾ ਵੀ ਦਿੱਤਾ ਹੋਇਆ ਦਰਿਆ, ਨਹਿਰ। ਪਰ ਫਿਲਹਾਲ ਇਹ ਨੁਕਸਾਨ ਦੇਖੋ ਤੁਸੀਂ, ਇਹ ਪਾਣੀ ਜੋ ਹੈ, ਛੱਲਾਂ ਜੋ ਪਾਣੀ ਦੀਆਂ, ਇਹ ਸਿੱਧਾ ਰਾਵੀ ਦੇ ਵਿੱਚ ਜਾ ਰਹੀਆਂ ਨੇ। ਇਹ ਫਲੱਡ ਗੇਟ ਖੋਲੇ ਗਏ ਨੇ। ਬਹੁਤ ਵੱਡਾ ਨੁਕਸਾਨ ਪੰਜਾਬ ਦੇ ਲਈ ਅੱਗੇ ਖੜਾ ਹੋ ਰਿਹਾ ਹੈ। ਮਾਧੋਪੁਰ ਹੈਡ ਤੋਂ ਐਕਸਕਲੂਸਿਵ ਤਸਵੀਰਾਂ Bold Punjab TV ਤੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਵੱਡਾ ਨੁਕਸਾਨ ਹੋਣਾ ਸ਼ੁਰੂ ਹੋ ਚੁੱਕਿਆ ਹੈ। ਇਹ ਪਾਣੀ ਡੇਰਾ ਬਾਬਾ ਨਾਨਕ, ਦੀਨਾ ਨਗਰ, ਇਹ ਪਾਣੀ ਗੁਰਦਾਸਪੁਰ, ਪਠਾਨਕੋਟ ਤੇ ਮਾਰ ਕਰੇਗਾ। ਜਦੋਂ ਸੰਗਮ ਹਰੀਕੇ ਹੈਡ ਤੇ ਹੋਵੇਗਾ, ਉਦੋਂ ਇਹ ਮਾਰ ਕਰੇਗਾ। ਪਿਛਲੇ ਜੋ ਦਰਿਆ ਨੇ, ਉਹ ਵੀ ਇਸ ਵਕਤ ਉਫਾਨ ਤੇ ਨੇ। ਹਾਲਾਤ ਇਸ ਵਕਤ ਬਹੁਤ ਮਾੜੇ ਨੇ। ਲਗਾਤਾਰ ਤੁਹਾਨੂੰ ਅਸੀਂ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਦਿਖਾ ਰਹੇ ਹਾਂ। ਤਾਂ ਇਸ ਵਕਤ ਬਿਲਕੁਲ ਉਸ ਗੇਟ ਤੇ ਖੜੇ ਹੋ ਕੇ ਤੁਹਾਨੂੰ ਇਹ ਤਸਵੀਰ ਦਿਖਾਈ ਹੈ ਔਰ ਹੁਣ ਤੁਹਾਨੂੰ ਅਸੀਂ ਉਸ ਇਲਾਕਿਆਂ ਦੇ ਵਿੱਚ ਲੈ ਕੇ ਚੱਲਾਂਗੇ ਜਿੱਥੇ ਨੁਕਸਾਨ ਲਗਾਤਾਰ ਵਧਦਾ ਜਾ ਰਿਹਾ ਹੈ। ਕੈਮਰਾਮੈਨ ਜੋਬਨ ਦੇ ਨਾਲ ਪ੍ਰਿੰਸ ਨਿਆਲ, ਮਾਧੋਪੁਰ ਹੈਡ, ਪਠਾਨਕੋਟ।